ਰਿਜ਼ਲਟ ਨਾ ਆਵੇ ਡਾਈਪਰ ਦਾ, ਖੁੱਲੇ ਪੀਸ ਦੀ ਵਾਪਸੀ ਹੈ। ਤਿੰਨ ਸੌ ਨੱਬੇ ਰੁਪਏ ਦਾ ਪੈਕਟ ਹੈ।
ਓਕੇ ਵੀਰੇ।
ਸਾਈਜ਼ ਸਾਰੇ ਹੈਗੇ ਸਾਡੇ ਕੋਲ A to Z।
Okay ਵੀਰੇ।
ਇੱਕ ਪੈਕਟ ਦੇ ਵਿੱਚ ਪਚੱਤਰ ਪੀਸ ਹੈ।
ਓਕੇ।
ਪਚੱਤਰ ਪੀਸ ਤੁਹਾਨੂੰ ਪੈਣੇ ਤਿੰਨ ਸੌ ਨੱਬੇ ਰੁਪਏ ਦੇ।
ਓਕੇ ਵੀਰੇ।
Korean facial, Hydra facial ਕਹਿੰਦੇ ਇਹਨੂੰ।
okay. ਕਿੰਨੇ ਦਾ?
ਹਾਈਡਰਾ ਫੇਸ਼ੀਅਲ ਤੁਹਾਨੂੰ ਪੈਣਾ ਸੌ ਰੁਪਏ ਦਾ ਸਿਰਫ। ਆਹ ਦੇਖੋ, ਸਾਰੇ ਅਲੱਗ-ਅਲੱਗ ਫਲੇਵਰ, ਡਾਇਮੰਡ।
ਬਾਕੀ ਕਹਿੰਦੇ ਹੈ ਕਿੰਨੇ ਦਾ ਬਾਈ?
ਬਾਜ਼ਾਰੋਂ ਤੁਹਾਨੂੰ ਮਿਲੇਗਾ ਤਿੰਨ ਸੌ ਰੁਪਏ ਦਾ, ਤੁਹਾਨੂੰ ਸਿਰਫ ਸੌ ਰੁਪਏ ਦਾ।
ਓਕੇ ਵੀਰੇ।
ਆ ਦੇਖੋ, ਸਾਰੇ ਅਲੱਗ-ਅਲੱਗ ਫਲੇਵਰ ਹੈ।
ਕੀ?
ਆ ਬਲੀਚ ਕਿੰਨੇ ਦੀ ਪੈਣੀ ਹੈ? ਦੋ ਸੌ ਦੀ। ਇੱਕ ਕੇਜੀ ਬਲੀਚ ਦੋ ਸੌ ਓਨਲੀ। ਆ ਮਾਲ ਮੂਲ ਪੈਕ ਹੋ ਰਿਹਾ ਗਾਹਕਾਂ ਦਾ।
ਓਕੇ ਬਾਈ।
ਇਹ ਕੇਐਸ ਪਰਫਿਊਮ ਆਇਆ।
ਹਾਂਜੀ।
ਕੇਐਸ ਦੀ ਐਮਆਰਪੀ ਹੈਗੀ ਨੜਿੰਨਵੇਂ ਰੁਪਏ, ਤੁਹਾਨੂੰ ਪੈਣਾ ਤੀਹ ਰੁਪਏ ਦਾ।
ਓਕੇ।
ਯਾਰਡਲੇ ਦੋ ਸੌ ਪੱਚੀ, ਐਮਆਰਪੀ ਸੌ ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕੌਸਮੈਟਿਕ ਦਾ ਸਮਾਨ ਬਹੁਤ ਸਸਤੇ ਰੇਟਾਂ ਦੇ ਵਿੱਚ।
ਜਦ ਤੱਕ ਵੈਸੇ ਵਾਲੀ ਜਾਨ ਹੈ।
ਹਾਂਜੀ, ਕੀ ਹਾਲ ਆ ਸਾਗਰ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Korean facial, Hydra facial ਕਹਿੰਦੇ ਇਹਨੂੰ।
okay. ਕਿੰਨੇ ਦਾ?
ਹਾਈਡਰਾ ਫੇਸ਼ੀਅਲ ਤੁਹਾਨੂੰ ਪੈਣਾ ਸੌ ਰੁਪਏ ਦਾ ਸਿਰਫ। ਆਹ ਦੇਖੋ, ਸਾਰੇ ਅਲੱਗ-ਅਲੱਗ ਫਲੇਵਰ, ਡਾਇਮੰਡ।
ਬਾਕੀ ਕਹਿੰਦੇ ਹੈ ਕਿੰਨੇ ਦਾ ਬਾਈ?
ਬਾਜ਼ਾਰੋਂ ਤੁਹਾਨੂੰ ਮਿਲੇਗਾ ਤਿੰਨ ਸੌ ਰੁਪਏ ਦਾ, ਤੁਹਾਨੂੰ ਸਿਰਫ ਸੌ ਰੁਪਏ ਦਾ।
ਓਕੇ ਵੀਰੇ।
ਆ ਦੇਖੋ, ਸਾਰੇ ਅਲੱਗ-ਅਲੱਗ ਫਲੇਵਰ ਹੈ, ਰੈੱਡ ਵਾਈਨ, ਡਾਇਮੰਡ।
ਕੀ ਚੀਜ਼ ਹੈ ਇਹ?
ਆ ਓਸ਼ੀਆ ਮਾਲ ਆਇਆ ਤੁਹਾਡੇ ਕੋਲ ਸਾਰਾ। ਓਸ਼ੀਆ ਦਾ ਬ੍ਰਾਂਡ, ਫੁੱਲ ਰੇਂਜ ਮਿਲੇਗੀ। ਓਸ਼ੀਆ ਤੇ ਤੁਹਾਨੂੰ ਚਾਲੀ ਪਰਸੈਂਟ ਲੈਸ ਮਿਲੇਗੀ।
ਓਕੇ।
ਓਸ਼ੀਆ ਦਾ ਮਾਲ ਹੈ। ਫੇਸ ਵਾਸ਼ ਵਗੈਰਾ, ਸਕਰਬ, ਕਲੀਨਜ਼ਿੰਗ, ਟੋਨਰ, ਐਕਸਚੇਂਜਰ ਹਨਾ, ਕਰੀਮ ਵਗੈਰਾ ਦੇਖੋ, ਫੁੱਲ ਰੇਂਜ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ।
ਚਾਲੀ ਪਰਸੈਂਟ ਲੈਸ ਓਸ਼ੀਆ ਦੇ।
ਚਾਲੀ ਪਰਸੈਂਟ।
ਜਿੱਥੇ ਮਰਜ਼ੀ ਘੁੰਮ ਲਓ, ਲੈਸ ਨਹੀਂ ਮਿਲਣੀ ਚਾਲੀ ਪਰਸੈਂਟ।
ਠੀਕ ਆ ਬਸ। ਹਾਂਜੀ ਬਈ।
ਇਹ ਦੇਖੋ, ਡਾਈਪਰ ਦੇ ਢੇਰ ਲੱਗੇ ਪਏ ਆ।
ਡਾਈ ਬ੍ਰੈਪੀ ਕੀ ਹਿਸਾਬ ਕਿਤਾਬ ਇਹਨਾਂ ਦਾ?
ਜਿੰਨਾ ਮਰਜ਼ੀ ਡਾਈਪਰ ਲਓ, ਢੇਰ ਲੱਗਾ ਪਿਆ। ਹੁਣ ਇਹ ਦੇਖੋ, ਇਹ ਡਾਈਪਰ ਹੈਗਾ S size, M size, L size, check ਕਰੋ।
okay.
ਇਹ ਛੇ ਪੀਸ ਦਾ ਮੁੱਠਾ ਆਂਦਾ।
ਓਕੇ ਵੀਰੇ।
ਇੱਕ ਪੈਕਟ ਦੇ ਵਿੱਚ ਪਚੱਤਰ ਪੀਸ ਹੈ।
ਓਕੇ।
ਪਚੱਤਰ ਪੀਸ ਤੁਹਾਨੂੰ ਪੈਣੇ ਤਿੰਨ ਸੌ ਨੱਬੇ ਰੁਪਏ ਦੇ।
ਓਕੇ ਵੀਰੇ।
ਸਸਤਾ ਮੈਂ ਤਾਂ ਦੇ ਰਿਹਾ, ਕੁਆਂਟੀਟੀ ਜ਼ਿਆਦਾ ਲਈ ਦੀ ਹੈ।
ਹੋਰ ਕਿਹੜੀ ਕਿਹੜੀ ਕੰਪਨੀਆਂ ਦੇ?
ਇਹ ਦੇਖੋ, ਐਮੀ ਦਾ ਮਾਲ ਆ ਗਿਆ।
ਹਾਂ।
ਐਮੀ ਦਾ ਮਾਲ ਹੁਣ ਚਾਰ ਸੌ ਰੁਪਏ ਦਾ ਮੈਡੀਕਲ ਤੋਂ ਮਿਲੇਗਾ, ਤੁਹਾਨੂੰ ਪੈਣਾ ਦੋ ਸੌ ਦਸ ਰੁਪਏ ਦਾ।
ਓਕੇ ਵੀਰੇ।
ਦੋ ਸੌ ਦਸ ਰੁਪਏ ਦਾ। ਟੂਡਲ ਆ ਗਿਆ। ਟੂਡਲ ਤੇ ਐਮਆਰਪੀ ਚੈੱਕ ਕਰੋ, ਗਿਆਰਾਂ ਸੌ ਰੁਪਏ ਐਮਆਰਪੀ ਹੈ, ਤੁਹਾਨੂੰ ਪੈਣਾ ਸਾਢੇ ਚਾਰ ਸੌ ਦਾ।
ਕਿੰਨੇ ਇਹ 'ਚ ਕਿੰਨੇ ਪੀਸ ਨੇ?
ਇਹਦੇ ਵਿੱਚ ਵੀ ਬਹੱਤਰ ਪੀਸ।
ਓਕੇ।
ਇਹ ਜਿਹੜੇ ਪੀਸ ਨੇ, ਇਹ ਬਹੱਤਰ ਪੀਸ ਆਣਗੇ, ਅਠੱਤਰ ਆਣਗੇ, ਸਾਈਜ਼ ਵਾਈਜ਼ ਚੇਂਜ ਹੋ ਜਾਣਗੇ। ਜਿਹੜੀ ਇਹ ਵਾਲੀ ਪੈਕਿੰਗ ਹੈ, ਸਾਰੀ ਪਚੱਤਰ ਪੀਸ ਦੀ ਹੈ।
ਓਕੇ ਬਈ। ਓਕੇ ਬਈ।
ਪਚੱਤਰ ਪੀਸ ਦੀ ਪੈਕਿੰਗ। ਰਿਜ਼ਲਟ ਨਾ ਆਵੇ ਡਾਈਪਰ ਦਾ, ਖੁੱਲੇ ਪੀਸ ਦੀ ਵਾਪਸੀ ਹੈ। ਤਿੰਨ ਸੌ ਨੱਬੇ ਰੁਪਏ ਦਾ ਪੈਕਟ ਹੈ।
ਓਕੇ ਵੀਰੇ।
ਸਾਈਜ਼ ਸਾਰੇ ਹੈਗੇ ਸਾਡੇ ਕੋਲ A to Z।
ਸਾਰੇ ਸਾਰੇ ਸਾਈਜ਼ ਮਿਲ ਜਾਣਗੇ?
ਸਾਰੇ ਸਾਈਜ਼ ਮਿਲਣਗੇ A to Z। ਤਿੰਨ ਸੌ ਨੱਬੇ ਰੁਪਏ ਦਾ ਪੈਕਟ ਪਚੱਤਰ ਪੀਸ ਦਾ। ਆ ਬਲੀਚ ਕਿੰਨੇ ਦੀ ਪੈਣੀ ਹੈ? ਦੋ ਸੌ ਦੀ। ਇੱਕ ਕੇਜੀ ਬਲੀਚ ਦੋ ਸੌ ਓਨਲੀ। ਆ ਮਾਲ ਮੂਲ ਪੈਕ ਹੋ ਰਿਹਾ ਗਾਹਕਾਂ ਦਾ।
ਓਕੇ ਬਾਈ।
ਇਹ ਜੈਲ ਖਤਮ ਹੋ ਗਈ ਸੀ, ਅੱਜ ਫੇਰ ਆ ਗਈ ਹੈ।
ਓਕੇ।
ਡੇਢ ਸੌ ਰੁਪਏ ਐਮ ਆਰ ਪੀ, ਪੰਜਾਹ ਰੁਪਏ ਦੀ ਜੈਲ ਹੈ।
ਠੀਕ ਆ ਜੀ।
ਐਲੋਵੀਰਾ ਜੈਲ ਪੰਜਾਹ ਰੁਪਏ ਓਨਲੀ। ਸਾਹਮਣੇ ਇਹ ਕੇ ਐਸ ਪਰਫਿਊਮ ਆਇਆ।
ਹਾਂਜੀ।
ਕੇ ਐਸ ਦੀ ਐਮ ਆਰ ਪੀ ਹੈਗੀ ਨੜਿੰਨਵੇਂ ਰੁਪਏ, ਤੁਹਾਨੂੰ ਪੈਣਾ ਤੀਹ ਰੁਪਏ ਦਾ।
ਓਕੇ। ਓਕੇ, ਬਿਜੀ ਬੰਦਾ ਜੀ।
ਇਹ ਦੇਖੋ, ਦੁਬਈ ਦਾ ਇੱਤਰ ਆਇਆ, ਤਿੰਨ ਹਜ਼ਾਰ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ?
ਰਸ਼ ਰਹਿੰਦਾ ਦੁਕਾਨ 'ਤੇ।
ਗਿਆਰਾਂ ਸੌ ਰੁਪਏ ਦਾ।
ਹਾਂਜੀ।
ਇੱਕ ਦੇ ਉੱਤੇ ਅੱਠ ਨੌ ਸੌ ਰੁਪਏ ਐਮ ਆਰ ਪੀ, ਚੈੱਕ ਕਰੋ, ਦੁਬਈ ਦਾ ਮਾਲ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਵੀਹ ਓਨਲੀ, ਦੋ ਸੌ ਵੀਹ ਰੁਪਏ ਦਾ।
ਓਕੇ। ਠੀਕ ਆ ਬਈ।
ਇਹ ਦੇਖੋ, ਛੋਟੀਆਂ ਵੱਡਾ ਸਾਰਾ ਕੁਝ ਆਇਆ। ਗੁਸਤਾਖੀ ਮਾਫ, ਸਾਡੇ ਕੋਲ ਟਾਈਮ ਨਹੀਂ ਹੁੰਦਾ।
ਹਾਂ ਇਹ ਹਾਂਜੀ।
ਯਾਰਡਲੇ ਆ ਗਿਆ, ਯਾਰਡਲੇ ਦੋ ਸੌ ਪੱਚੀ ਐਮ ਆਰ ਪੀ, ਸੌ ਰੁਪਏ।